ਬਾਈ, ਆਹ ਘਰ ਦੇਖਣ ਨੂੰ ਤੁਹਾਨੂੰ ਆਮ ਜਿਹਾ ਘਰ ਲੱਗਦਾ ਹੋਊ, ਪਰ ਆਮ ਘਰ ਨਹੀਂ। ਪੰਜਾਬ ਦੇ ਪਹਿਲੇ ਦਸ ਸਿੰਗਰਾਂ ਚੋਂ ਇੱਕ ਸਿੰਗਰ ਆਉਂਦਾ, ਇਹ ਉਹਦਾ ਘਰ ਹੈਗਾ। ਜੇਕਰ ਤੁਸੀਂ ਪਿਆਰ ਕਰਦੇ ਹੋ ਪਿੰਡਾਂ 'ਚੋਂ ਉੱਠਣ ਵਾਲੇ ਮੁੰਡਿਆਂ ਨੂੰ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜਰੂਰ ਤੇ ਬਾਈ ਦਾ ਪੇਜ ਵੀ ਫੋਲੋ ਕਰ ਲਿਓ। ਬਾਈ, ਸਭ ਤੋਂ ਪਹਿਲਾਂ ਤਾਂ ਗਾਣਾ ਸੁਣਾ ਦਿਓ।
ਹੋਰ ਬਾਈ ਠੀਕ ਹੋ? ਹੋ ਪਰਖ ਕੇ ਬੜੇ ਛੱਡੇ ਨੇ, ਆਪਾਂ ਵਰਤ ਕੇ ਕੋਈ ਨਹੀਂ ਛੱਡਿਆ। ਡਿੱਗੇ ਹੋਏ ਬਹੁਤ ਚੱਕੇ ਨੇ, ਜੋ ਡਿੱਗੇ ਨਜ਼ਰੋਂ ਕੋਈ ਨਹੀਂ ਚੱਕਿਆ, ਜੋ ਡਿੱਗੇ ਨਜ਼ਰੋਂ ਕੋਈ ਨਾ ਚੱਕਿਆ। ਇੱਕ ਨਵਾਂ ਗਾਣਾ ਹੈ ਆਪਣਾ, ਉਹ ਵੀ ਸਾਰੇ ਜਰੂਰ ਸੁਣਿਓ ਤੇ ਸ਼ੇਅਰ ਕਰਿਓ। ਕਹਿੰਦਾ, ਉਹ ਜਿਹੜਿਆਂ ਚ ਡੀਐਨਏ ਨੰਗਪਣੇ ਦਾ ਨਹੀਂ, ਉਹ ਜਾਂਦਾ ਨਹੀਂ ਕਦੇ। ਉਹ ਬੈਲਪਣਾ ਖੱਟਿਆ ਜ਼ਰੂਰ ਜੱਟੀਏ ਨਹੀਂ, ਪਰ ਲਾਂਭਾ ਨਹੀਂ ਕਦੇ। ਉਹ ਲੱਗ ਜੇ ਨੀ ਬਾਜੀ ਭਾਵੇਂ ਸਿਰ ਧੜ ਦੀ, ਸਿੱਧੇ ਕੇਸ ਯਾਰੀ ਦੇ ਝਗੜਾਂਗੇ। ਆਓ ਮਿੱਤਰਾਂ ਦੀ ਅੱਖ ਥੱਲੇ ਬੜੇ ਜੱਟੀਏ ਨੀ, ਜਿੱਦਾਂ ਚੜ ਗਏ ਧੱਕੇ ਰਗੜਾਂਗੇ। ਆਓ ਮਿੱਤਰਾਂ ਦੀ ਅੱਖ ਥੱਲੇ ਬੜੇ ਜੱਟੀਏ ਨੀ, ਜਿੱਦਾਂ ਚੜ ਗਏ ਧੱਕੇ ਰਗੜਾਂਗੇ, ਹਾਂ ਰਗੜਾਂਗੇ।
ਪੂਰਾ ਗਾਣਾ ਬਾਈ YouTube ਤੇ ਗੁਣਤਾਜ ਧੰਨੀਵਾਲ ਭਰ ਕੇ ਤੁਸੀਂ ਸੁਣ ਸਕਦੇ ਹੋ। ਜੇਕਰ ਬਾਈ ਦੀ ਗਾਇਕੀ ਵਧੀਆ ਲੱਗੀ, ਫਿਰ ਵੀਡੀਓ ਸ਼ੇਅਰ ਕਰਕੇ ਬਾਈ ਦਾ ਪੇਜ ਜਰੂਰ ਫੋਲੋ ਕਰ ਲਿਓ। ਧੰਨਵਾਦ ਜੀ।